ਸ਼੍ਰੀ ਚਮਕੌਰ ਸਾਹਿਬ ਪੁਲਿਸ ਨੇ ਜਿਸ ਦਿਨ ਤੋਂ ਪੱਥਰਬਾਜ਼ੀ ਕਰਨ ਵਾਲਿਆਂ ਖਿਲਾਫ ਪਰਚੇ ਦਰਜ ਕੀਤੇ ਹਨ, ਉਸ ਤੋਂ ਬਾਅਦ ਨਹੀਂ ਹੋਈ ਕੋਈ ਪੱਥਰਬਾਜ਼ੀ। ਅਜੇ ਅੱਧੇ ਫਰਾਰ ਦੱਸੇ ਜਾ ਰਹੇ ਹਨ, ਗ੍ਰਿਫਤਾਰੀ ਤੋਂ ਬਚਣ ਦੇ ਲਈ ਘਰ ਵੀ ਨਹੀਂ ਆ ਰਹੇ। ਤੁਸੀਂ ਤਸਵੀਰਾਂ ਇਹ ਸ਼੍ਰੀ ਚਮਕੌਰ ਸਾਹਿਬ ਦੀਆਂ 11 ਮਈ ਦੀਆਂ ਤਸਵੀਰਾਂ ਨੇ, ਜਿੱਥੇ 11 ਮਈ ਨੂੰ ਆਖਰੀ ਵਾਰ ਪੱਥਰਬਾਜ਼ੀ ਹੋਈ ਸੀ। ਉਸ ਤੋਂ ਪਹਿਲਾਂ ਹਰ 2 ਦਿਨ ਛੱਡ ਕੇ ਲਗਾਤਾਰ 15 ਦਿਨਾਂ ਤੋਂ ਪੱਥਰਬਾਜ਼ੀ ਹੋ ਰਹੀ ਸੀ, ਜੋ ਸੜਕਾਂ ਤੇ ਖੜ੍ਹ ਕੇ ਪੱਥਰ, ਬੋਤਲਾਂ, ਰੋੜੇ ਮਾਰੇ ਜਾ ਰਹੇ ਸੀ, ਜਿਸ ਦੇ ਨਾਲ ਆਵਾਜਾਈ ਪ੍ਰਭਾਵਿਤ ਹੋ ਰਹੀ ਸੀ ਤੇ ਨਾਲ ਹੀ ਸ਼ਹਿਰ ਨਿਵਾਸੀ ਬੜੇ ਪਰੇਸ਼ਾਨ ਸਨ। ਤੇ ਆਏ ਦਿਨ ਹੋ ਰਹੀ ਇਹਨਾਂ ਪੱਥਰਬਾਜ਼ੀ ਦੇ ਕਾਰਨ ਲੋਕਾਂ ਵੱਲੋਂ ਪੁਲਿਸ ਨੂੰ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਸੀ। 11 ਮਈ ਨੂੰ ਪੱਥਰਬਾਜ਼ੀ ਤੋਂ ਬਾਅਦ SHO Chamkaur Sahib Gurpreet Singh ਵੱਲੋਂ ਸਖਤ ਕਾਰਵਾਈ ਕਰਦੇ ਹੋਏ ਇਹਨਾਂ ਦੇ ਖਿਲਾਫ ਮਾਮਲੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੱਥਰਬਾਜ਼ੀ ਇਹ ਸੜਕ ਤੇ ਖੜ੍ਹ ਕੇ, ਉੱਧਰ ਛੱਤਾਂ ਤੇ ਖੜ੍ਹ ਕੇ ਪੱਥਰਬਾਜ਼ੀ ਕਰ ਰਹੇ, ਨਾਲ ਬੋਤਲਾਂ ਵੀ ਮਾਰ ਰਹੇ ਨੇ। ਅੱਧਾ ਅੱਧਾ ਘੰਟਾ ਇਹ ਮੇਨ ਰੋਡ ਜੋ ਚਮਕੌਰ ਸਾਹਿਬ ਮੋਰਿੰਡਾ ਰੋਡ ਹੈ, ਇਹ ਤੇ ਆਵਾਜਾਈ ਰੁਕੀ ਰਹਿੰਦੀ ਹੈ। ਦੇਖੋ ਛੱਤ ਤੇ ਖੜ੍ਹ ਕੇ ਉੱਪਰੋਂ ਪੱਥਰ ਕਿਸ ਤਰ੍ਹਾਂ ਮਾਰ ਰਹੇ ਨੇ। ਇਹਨਾਂ ਦੇ ਖਿਲਾਫ ਪੁਲਿਸ ਨੇ ਸਖਤ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਤੇ ਮਾਮਲੇ ਵੀ ਦਰਜ ਕੀਤੇ ਨੇ। ਅੱਧਿਆਂ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਨੇ ਤੇ ਅਜੇ ਵੀ ਅੱਧੇ ਫਰਾਰ ਦੱਸੇ ਜਾ ਰਹੇ ਨੇ। ਤੇ ਨਗਰ ਕੌਂਸਲ ਦੇ ਕੌਂਸਲਰਾਂ ਵੱਲੋਂ ਜਾ ਕੇ ਇਹਨਾਂ ਦੇ ਉੱਤੇ ਕਾਰਵਾਈ ਦੀ ਮੰਗ ਕੀਤੀ ਗਈ ਸੀ। ਤੁਸੀਂ ਦੇਖ ਸਕਦੇ ਹੋ ਸੜਕਾਂ ਤੇ ਕਿਸ ਤਰ੍ਹਾਂ ਪੱਥਰਬਾਜ਼ੀ ਹੋ ਰਹੀ ਹੈ, ਜਿਸ ਦੇ ਨਾਲ ਮਾਹੌਲ ਬਹੁਤ ਹੀ ਡਰਿਆ ਹੋਇਆ ਬਣਿਆ ਸੀ। ਕਿਸੇ ਤੇ ਵੀ ਪੱਥਰ ਵੱਜ ਸਕਦਾ। ਇੱਕ ਔਰਤ ਵੀ ਇਹਨਾਂ ਦੇ ਮੁਹੱਲੇ ਦੇ ਵਿੱਚ ਪੱਥਰਬਾਜ਼ੀ ਦੇ ਨਾਲ ਜ਼ਖਮੀ ਹੋਈ, ਉਸਦੇ ਬਿਆਨਾਂ ਤੇ ਵੀ ਪੁਲਿਸ ਨੇ ਕਾਰਵਾਈ ਕੀਤੀ। ਬੋਤਲਾਂ ਬਾਜ਼ੀ, ਪੱਥਰਬਾਜ਼ੀ ਦੇ ਨਾਲ ਸ਼ਹਿਰ ਨਿਵਾਸੀ ਕਾਫੀ ਪਰੇਸ਼ਾਨ ਸਨ, ਜੋ ਉੱਥੋਂ ਗੁਜ਼ਰਦੇ ਸੀ। ਰੋਜ਼ ਹੀ ਇਹਨਾਂ ਵੱਲੋਂ ਇਹ ਡਰਾਮਾ ਕੀਤਾ ਜਾਂਦਾ ਸੀ। ਔਰਤਾਂ ਵੀ ਇਹਨਾਂ ਦੀਆਂ ਵਿੱਚ ਸ਼ਾਮਲ ਸੀ, ਜੋ ਲਿਆ ਕੇ ਬੋਰੀਆਂ ਦੇ ਵਿੱਚ ਪੱਥਰ ਲਿਆ ਕੇ ਇਹਨਾਂ ਨੂੰ ਦਿੰਦੀਆਂ ਤੀਆਂ ਤੇ ਇਹਨਾਂ ਵੱਲੋਂ ਅੱਗੇ ਜੋ ਇੱਕ ਦੂਜੇ ਵਿਰੁੱਧ ਪੱਥਰਬਾਜ਼ੀ ਕੀਤੀ ਜਾ ਰਹੀ ਸੀ। ਤੇ ਗੁਰਮੀਤ ਸਿੰਘ MC ਜੋ ਇਸ ਮੁਹੱਲੇ ਦੇ ਹਨ, ਉਹਨਾਂ ਵੱਲੋਂ ਵਾਰ-ਵਾਰ ਇਹਨਾਂ ਦੇ ਘਰਾਂ ਜਾ ਕੇ ਰੋਕਣ ਦੀ ਕੋਸ਼ਿਸ਼ ਵੀ ਕੀਤੀ ਤੇ ਸੜਕਾਂ ਤੇ ਕਿੰਨੇ ਲੋਕ ਖੜ੍ਹ ਕੇ ਇਹਨਾਂ ਦੀ ਇਹ ਪੱਥਰਬਾਜ਼ੀ ਨੂੰ ਦੇਖਦੇ ਸੀ ਤੇ ਪੂਰਾ ਮਾਹੌਲ ਤਣਾਅਪੂਰਨ ਬਣਿਆ ਰਹਿੰਦਾ ਸੀ, ਜਿਸ ਦੇ ਨਾਲ ਸ਼ਹਿਰ ਨਿਵਾਸੀ ਕਾਫੀ ਪਰੇਸ਼ਾਨ ਸਨ। ਪਿਛਲੀ 11 ਮਈ ਨੂੰ ਇਹ ਪੱਥਰਬਾਜ਼ੀ ਆਖਰੀ ਵਾਰ ਹੋਈ ਸੀ। ਉਸ ਤੋਂ ਬਾਅਦ ਪੁਲਿਸ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕਰਕੇ ਇਹਨਾਂ ਦੀਆਂ ਗ੍ਰਿਫਤਾਰੀਆਂ ਵੀ ਕੀਤੀਆਂ। ਅਜੇ ਵੀ ਕਈ ਫਰਾਰ ਦੱਸੇ ਜਾ ਰਹੇ ਨੇ।
ਦੇਖੋ ਸੜਕ ਤੇ ਕਿੰਨੇ ਲੋਕ ਖੜ੍ਹੇ ਇਹਨਾਂ ਦੇ ਇਸ ਨੂੰ ਦੇਖ ਰਹੇ ਨੇ, ਛੱਤਾਂ ਤੇ ਖੜ੍ਹ ਕੇ ਤੰਗ ਪਰੇਸ਼ਾਨ ਲੋਕ ਇਹਨਾਂ ਤੇ ਸਖਤ ਕਾਰਵਾਈ ਦੀ ਮੰਗ ਕਰਦੇ ਸੀ ਤੇ ਕੌਂਸਲਰ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਇਹਨਾਂ ਦੇ ਪੱਥਰਬਾਜ਼ੀ ਵਾਲਿਆਂ ਦੀ ਵੀਡੀਓ ਵੀ ਬਣਾਈ ਗਈ, ਜਿਨ੍ਹਾਂ ਵੱਲੋਂ ਮੂੰਹ ਵੀ ਢੱਕੇ ਹੋਏ ਸੀ ਤੇ ਇਹਨਾਂ ਦੇ ਬਾਹਰੋਂ ਵੀ ਬੰਦੇ ਬੁਲਾਏ ਹੋਏ ਸੀ। ਮੌਕੇ ਤੇ ਚਮਕੌਰ ਸਾਹਿਬ ਪੁਲਿਸ ਨੂੰ ਬੁਲਾਇਆ ਗਿਆ, ਜਿਨ੍ਹਾਂ ਵੱਲੋਂ ਆ ਕੇ ਦੇਖ ਸਕਦੇ ਹੋ ਪੁਲਿਸ ਮੌਕੇ ਤੇ ਆਈ। ਇਹਨਾਂ ਦੇ ਨਾਲ ਸ਼ਹਿਰ ਨਿਵਾਸੀ ਐਮਸੀ ਵੀ ਇਹਨਾਂ ਦੇ ਨਾਲ ਪੁਲਿਸ ਦੇ ਨਾਲ ਇਹਨਾਂ ਦੇ ਮੁਹੱਲੇ ਦੇ ਵਿੱਚ ਗਏ ਤੇ ਪੁਲਿਸ ਨੇ ਭੱਜ ਕੇ ਕਈਆਂ ਨੂੰ ਗ੍ਰਿਫਤਾਰ ਵੀ ਕੀਤਾ ਤੇ ਕਈ ਫਰਾਰ ਹੋ ਗਏ ਪੁਲਿਸ ਨੂੰ ਦੇਖ ਕੇ। ਉਸ ਦਿਨ ਤੋਂ ਅਜੇ ਫਰਾਰ ਵੀ ਦੱਸੇ ਜਾ ਰਹੇ ਨੇ। ਲੋਕਾਂ ਦੀਆਂ ਛੱਤਾਂ ਤੇ ਪੱਥਰ ਇਕੱਠੇ ਕੀਤੇ ਹੋਏ ਸੀ। ਜਦੋਂ ਪੁਲਿਸ ਨੂੰ ਦੇਖ ਕੇ ਮੁਹੱਲੇ ਦੇ ਵਿੱਚ ਅੱਧੇ ਲੋਕ ਭੱਜ ਗਏ। ਤਸਵੀਰਾਂ ਜਦੋਂ ਪੁਲਿਸ ਆਈ ਆ, ਦੇਖੋ ਉਹ ਥੈਲੇ ਪੱਥਰਾਂ ਦੇ ਕੱਢ ਕੇ ਬਾਹਰ ਸਿੱਟ ਰਹੇ ਨੇ। ਜੋ ਆਮ ਲੋਕ ਜਦ ਗਏ ਤਾਂ ਫੇਰ ਪੁਲਿਸ ਨੂੰ ਦੇਖ ਕੇ ਉੱਥੋਂ ਫਰਾਰ ਹੋ ਗਏ ਸਨ। ਇਹ ਉਸ 11 ਮਈ ਤੋਂ ਬਾਅਦ ਹੁਣ ਸ਼ਹਿਰ ਨਿਵਾਸੀ ਤੇ ਇਹਨਾਂ ਦੇ ਮੁਹੱਲੇ ਦੇ ਵਿੱਚ ਪੱਥਰਬਾਜ਼ੀ ਉਸ ਦਿਨ ਤੋਂ ਬੰਦ ਹੈ। ਆਮ ਲੋਕਾਂ ਨੇ ਪੁਲਿਸ ਦੇ ਨਾਲ ਜਾ ਕੇ ਇਹਨਾਂ ਦੀ ਪੱਥਰਬਾਜ਼ੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਇਹ ਸ਼ਾਂਤੀ ਹੈ। ਅਜੇ ਅੱਧੇ ਫਰਾਰ ਦੱਸੇ ਜਾ ਰਹੇ ਨੇ। ਪੁਲਿਸ ਇਹਨਾਂ ਤੇ ਸਖਤ ਐਕਸ਼ਨ ਜੇ ਪਹਿਲੇ ਦਿਨ ਹੀ ਲੈ ਲੈਂਦੀ ਤਾਂ ਇਹ ਦੁਬਾਰਾ ਪੱਥਰਬਾਜ਼ੀ ਨਹੀਂ ਹੋਣੀ ਸੀ। ਹੁਣ ਇਹ ਆਪਸ 'ਚ ਜੋ ਇਹਨਾਂ ਦਾ ਧੜਾ ਹੈ, ਇਹਨਾਂ ਦਾ ਜੋ ਕਬੀਲਾ ਹੈ ਕੁਚਵਨ ਕਲੋਨੀ ਦਾ, ਇਹ ਮੰਡੀ ਦੇ ਵਿੱਚ ਆਪਸ 'ਚ ਫੈਸਲੇ ਦੇ ਲਈ ਕਈ ਵਾਰ ਬੈਠੇ ਦਿਖਾਈ ਦਿੱਤੇ ਗਏ ਤੇ ਪੁਲਿਸ ਤੋਂ ਦੋਨੋਂ ਪਾਰਟੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕਰਦੇ ਰਹੇ। ਦੇਖੋ ਕਿੱਡੀ ਵੱਡੀ ਗਿਣਤੀ ਵਿੱਚ ਲੋਕ ਇਹਨਾਂ ਦੀ ਪੱਥਰਬਾਜ਼ੀ ਨੂੰ ਦੇਖਣ ਲਈ ਇਕੱਠੇ ਹੋਏ ਨੇ। ਡੇਲੀ ਨਿਊਜ਼ ਸ਼੍ਰੀ ਚਮਕੌਰ ਸਾਹਿਬ ਤੋਂ ਇਕਬਾਲ ਸਿੰਘ ਬਾਲੀ ਦੀ ਰਿਪੋਰਟ। ਸੜਕ ਤੇ ਇੱਦਾਂ ਦੀ ਪੱਥਰਬਾਜ਼ੀ ਹੋਣ ਨਾਲ ਆਵਾਜਾਈ ਪ੍ਰਭਾਵਿਤ ਹੁੰਦੀ ਸੀ। ਪਰਚੇ ਦਰਜ ਹੋਣ ਤੋਂ ਬਾਅਦ ਸ਼ਹਿਰ ਨਿਵਾਸੀਆਂ ਨੂੰ ਇਹਨੇ ਪੱਥਰਬਾਜ਼ੀ ਤੋਂ ਮਿਲੀ ਨਿਜਾਤ। ਇਕਬਾਲ ਸਿੰਘ ਬਾਲੀ ਦੀ ਰਿਪੋਰਟ।